ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਤੇ ਰੋਕ ਲਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੰਦਭਾਗੀ ਘਟਨਾ ਹੈ। 2 ਤਰੀਕ ਨੂੰ ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਖਲੋ ਕੇ ਫੈਸਲਾ ਸੁਣਾਇਆ ਸੀ, ਤਾਂ ਉਸ ਸਮੇਂ ਮੈਂ ਅੰਦਾਜ਼ਾ ਲਾ ਲਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣ ਬਹੁਤਾ ਸਮਾਂ ਚੱਲਣ ਨਹੀਂ ਦਿੱਤਾ ਜਾਵੇਗਾ, ਕਿਉਂਕਿ ਮੈਨੂੰ ਵੀ ਜ਼ਿੰਦਗੀ ਦੇ 50 ਸਾਲ ਹੋ ਗਏ ਇੱਥੇ ਇਹੋ ਕੁਝ ਵੇਖਦਿਆਂ ਨੂੰ। ਬੜੇ ਬੜੇ ਜਥੇਦਾਰ ਆਏ ਮੇਰੇ ਸਾਹਮਣੇ, ਲੇਕਿਨ ਵਿਚਾਰੇ ਓਨਾ ਚਿਰ ਚੜ੍ਹਦੀ ਕਲਾ ਵਾਲੇ ਰਹੇ ਜਿੰਨਾ ਚਿਰ ਇਹਨਾਂ ਦੀ ਚਾਪਲੂਸੀ ਕਰਦੇ ਰਹੇ। ਜਦੋਂ ਉਹਨਾਂ ਨੇ ਕੋਈ ਪੰਥਕ ਹਿੱਤਾਂ ਵਾਸਤੇ ਚੜ੍ਹਦੀ ਕਲਾ ਦਾ ਕਦਮ ਪੁੱਟਣ ਦਾ ਯਤਨ ਕੀਤਾ ਤੇ ਇਹਨਾਂ ਨੂੰ ਉਹਨਾਂ ਨੂੰ ਬੇਇੱਜ਼ਤ ਕਰਕੇ ਘਰੇ ਭੇਜਿਆ। ਇੱਕ ਦੀ ਮਿਸਾਲ ਨਹੀਂ, ਇੱਕ ਅੱਧੇ ਨੂੰ ਛੱਡ ਕੇ ਮੇਰੇ ਖਿਆਲ ਸਮੁੱਚਿਆਂ ਦੀਆਂ ਇਹ ਮਿਸਾਲਾਂ ਨੇ ਜਿਹੜੀ ਮੈਂ ਬੇਨਤੀ ਕੀਤੀ ਹੈ। ਬੜੇ ਦੁੱਖ ਨਾਲ ਇਹ ਗੱਲ ਸੁਣੀ ਮੈਂ, ਜਦੋਂ ਇੱਕ ਵਿਧਾਇਕ ਉਹਨਾਂ ਨੂੰ ਗਾਲ ਮੰਦਾ ਬੋਲ ਰਿਹਾ ਔਰ ਬੱਚਿਆਂ ਤੱਕ, ਜਾਤਾਂ ਤੱਕ ਅਪਸ਼ਬਦ ਬੋਲੇ ਜਾ ਰਹੇ ਨੇ। ਜਥੇਦਾਰ ਜੀ ਨੇ ਉਦੋਂ ਵੀ ਕੌਮ ਦੇ ਸਾਹਮਣੇ ਇਹ ਸਵਾਲ ਖੜ੍ਹਾ ਕੀਤਾ ਸੀ। ਉਦੋਂ ਉਹਨਾਂ ਨੂੰ ਕੋਈ ਚੇਤਾ ਨਹੀਂ ਆਇਆ ਵੀ ਗਿਆਨੀ ਜੀ ਹੋਣਾਂ ਤੇ ਆਹ ਇਲਜ਼ਾਮ ਆ। ਜਦੋਂ ਹੁਣ ਉਹ ਗਿਆਨੀ ਜੀ ਨੇ ਸੇਵਾਵਾਂ ਸੁਣਾਈਆਂ ਨੇ, ਚੜ੍ਹਦੀ ਕਲਾ ਦਾ ਫੈਸਲਾ ਸੁਣਾਇਆ ਕੌਮ ਨੂੰ, ਤੇ ਹੁਣ ਜਿਹੜੇ ਇਹਨਾਂ ਨੇ ਚਿਮਚੇ ਜਿਹੇ ਛੱਡੇ ਹੁੰਦੇ ਨਾ, ਦੋ ਦੋ ਤਿੰਨ ਤਿੰਨ, ਉਹ ਫਿਰ ਉਸੇ ਵੇਲੇ ਚੱਲ ਪੈਂਦੇ ਆਪੋ ਆਪਣੀ ਕਾਰਵਾਈ ਪਾਉਣ। ਤੇ ਉਹ ਗਿਆਨੀ ਹਰਪ੍ਰੀਤ ਸਿੰਘ ਨਾਲ ਇਹ ਕੁਝ ਹੋਣਾ ਹੀ ਸੀ। ਮੇਰੀ ਪਿਛਲੇ ਦਿਨੀਂ ਟੈਲੀਫੋਨ ਤੋਂ ਉਹਨਾਂ ਨਾਲ ਗੱਲ ਵੀ ਹੋਈ ਸੀ ਕਿ ਜਥੇਦਾਰ ਜੀ, ਹੁਣ ਤੁਹਾਨੂੰ ਟਿਕਣਾ ਬਹੁਤ ਔਖਾ ਹੋ ਜਾਏਗਾ। ਇਹ ਬਹੁਤ ਉਹ ਸ਼ਹਿਦ ਦੀਆਂ ਮੱਖੀਆਂ ਨੇ ਜਿਨ੍ਹਾਂ ਤੋਂ ਜਾਨ ਛਡਾਉਣੀ ਬੜੀ ਔਖੀ ਹੈ। ਪਰ ਮੈਂ ਕੌਮ ਦਾ ਦਰਦ ਸੁਣ ਮਨ ਚ ਰੱਖ ਕੇ ਕਹਿ ਰਿਹਾ, ਤਖਤ ਜਥੇਦਾਰ ਨੇ ਉੱਥੇ ਵੀ ਸੇਵਾਵਾਂ ਨਿਭਾਈਆਂ, ਅਕਾਲ ਤਖਤ ਸਾਹਿਬ ਤੇ ਵੀ ਨਿਭਾਈਆਂ, ਸਾਡੇ ਸ੍ਰੀ ਮੁਕਤਸਰ ਸਾਹਿਬ ਵੀ ਸੇਵਾਵਾਂ ਨਿਭਾਈਆਂ, ਚੜ੍ਹਦੀ ਕਲਾ 'ਚ ਰਹੇ। ਪਰ ਜਦੋਂ ਉਹਨਾਂ ਨੇ ਕੱਲ੍ਹ ਭਰੇ ਮਨ ਨਾਲ ਸਾਰਾ ਰੱਖਿਆ ਵੀ 18 ਸਾਲ ਪੁਰਾਣਾ ਇਹ ਕੇਸ ਵੀ ਛੱਡ ਛਡਾਈਆ ਹੋਇਆ ਰਿਸ਼ਤੇਦਾਰ ਦਾ।
ਤੇ ਉਹਨਾਂ ਨੇ ਆਖਿਆ, ਕਦੇ ਵੀ ਮੈਨੂੰ ਕੋਈ ਸਾਬਤ ਕਰ ਦੇਵੇ, ਜਿਹੜੀ ਮੈਨੂੰ ਸਜ਼ਾ ਲਾਉਣਗਾ ਮੈਂ ਭੁਗਤਣ ਨੂੰ ਤਿਆਰ ਆ। ਮੈਂ ਗੁਰੂ ਦੇ ਦਰ ਤੇ ਖਲੋ ਕੇ ਕਹਿਣਾ, ਉਸ ਕੌਮ ਦੇ ਜਥੇਦਾਰ ਦੇ ਪ੍ਰਤੀ ਸ਼੍ਰੋਮਣੀ ਕਮੇਟੀ ਕੋਲ ਇੰਨੀ ਵੀ ਹਯਾ ਦਇਆ ਨਹੀਂ ਕਿ ਘੱਟੋ ਘੱਟ ਅਸੀਂ ਪੜਚੋਲ ਤਾਂ ਕਰ ਲਈਏ। ਤੁਰੰਤ ਅੰਤਰਿਮ ਕਮੇਟੀ ਦੀ ਮੀਟਿੰਗ ਸੱਦ ਲਓ, ਤੁਰੰਤ ਐਕਸ਼ਨ ਲਓ, ਉੱਥੇ ਸੇਵਾਵਾਂ ਹੋਰ ਬੰਦੇ ਨੂੰ ਦੇ ਦਿਓ, ਇਹਨਾਂ ਨੂੰ ਓਨਾ ਚਿਰ ਘਰੇ ਬਿਠਾ ਦਿਓ। ਇਹ ਕਾਰਵਾਈ ਤਾਂ ਹੋ ਸਕਦੀ ਹੈ। ਲੇਕਿਨ ਬੀਬੀ ਜਗੀਰ ਕੌਰ ਨੂੰ ਉਹ ਭੱਦੀ ਸ਼ਬਦਾਵਲੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵਰਤ ਰਿਹਾ ਹੈ, ਗਾਲਾਂ ਕੱਢ ਰਿਹਾ ਹੈ। ਸਧਾਰਨ ਤੋਂ ਸਧਾਰਨ ਬੰਦਾ ਵੀ ਇਹ ਬੋਲੀ ਨਹੀਂ ਵਰਤਦਾ। ਲੇਕਿਨ ਇੱਕ ਵੀ ਮਾਈ ਦੇ ਲਾਲ ਨੇ ਨਹੀਂ ਆਖਿਆ ਵੀ ਹੁਣ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀਏ, ਹੁਣ ਕੋਈ ਨਵਾਂ ਪ੍ਰਧਾਨ ਬਣਾ ਲਈਏ, ਕੋਈ ਲੱਭ ਲਈਏ। ਦਰਅਸਲ ਇਹਨਾਂ ਕਮਜ਼ੋਰੀਆਂ ਨੇ ਅਕਾਲੀ ਦਲ ਦਾ ਬੇੜਾ ਗਰਕ ਕੀਤਾ। ਪੰਜ ਸੱਤ ਬੰਦੇ ਨੇ ਜਿਨ੍ਹਾਂ ਨੂੰ ਸੁਖਬੀਰ ਬਾਦਲ ਜਿਨ੍ਹਾਂ ਦੇ ਚੁੰਗਲ ਚੋਂ ਨਿਕਲ ਨਹੀਂ ਸਕਦਾ, ਤੇ ਜੇ ਉਹ ਆਖੇ ਨਾ ਵੀ ਇਹਨਾਂ ਬੰਦਿਆਂ ਨਾਲ ਸਾਰਾ ਪੰਥ ਮੇਰੇ ਮਗਰ ਲੱਗ ਜਾਏ ਤੇ ਪੰਥ ਦੀ ਚੜ੍ਹਦੀ ਕਲਾ ਹੋ ਜਾਵੇ, ਇਹ ਗੱਲ ਤਾਂ ਇਹਨਾਂ ਨੂੰ ਭੁੱਲ ਜਾਣੀ ਚਾਹੀਦੀ ਹੈ। ਨਾ ਅੱਜ ਤੁਹਾਡੀ ਚੜ੍ਹਦੀ ਕਲਾ ਤੇ ਨਾ ਕੱਲ੍ਹ ਤੁਹਾਡੀ ਚੜ੍ਹਦੀ ਕਲਾ। ਲੇਕਿਨ ਮੈਂ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਤੇ ਕੌਮਾਂ ਦੇ ਤਖਤਾਂ ਤੇ ਜਥੇਦਾਰਾਂ ਤੇ ਇਹੋ ਜਿਹੇ ਤੁਸੀਂ ਇਲਜ਼ਾਮ 18-18 ਸਾਲ ਪੁਰਾਣਾ ਪੈਸੇ ਦੇ ਕੇ, ਲਾਲਚ ਦੇ ਕੇ ਜੋ ਮਰਜ਼ੀ ਕਿਸੇ ਤੋਂ ਕਰਵਾਇਆ ਜਾ ਸਕਦਾ ਹੈ। ਤੁਸੀਂ ਅੱਜ ਕਰਵਾਓ, ਕੋਈ ਗੱਲ ਨਹੀਂ, ਪਰ ਜੇ ਨਹੀਂ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਚੰਗਾ ਲੱਗਦਾ ਤੇ ਉਹਨੂੰ ਵੈਸੇ ਹੀ ਉਹਦੇ ਗਲ 'ਚ ਸਰੋਪਾ ਪਾ ਕੇ ਤੇ ਉਹਨੂੰ ਘਰੇ ਬਿਠਾ ਦਿੰਦੇ, ਅਗਲਾ ਉਹਦੀ ਇੱਜ਼ਤ ਨਾਲ ਬਹਿ ਤਾਂ ਜਾਂਦਾ। ਪਰ ਤੁਸੀਂ ਅੱਜ ਤੱਕ ਕਿਸੇ ਨੂੰ ਬਹਿਣ ਜੋਗਾ ਵੀ ਨਹੀਂ ਛੱਡਿਆ, ਕਿਉਂਕਿ ਮੈਂ ਤਾਂ ਆਪ ਬੋਲਿਆ ਸੱਚ, ਤੇ ਸੱਚ ਬੋਲਣ ਦੀ ਸਜ਼ਾ ਹੁਣ ਤੱਕ ਸਹਿ ਰਿਹਾ। ਮੈਂ ਤਾਂ ਹਰਿਮੰਦਰ ਸਾਹਿਬ ਵੇਖਿਆ ਨਾ ਕਿ ਕੀ ਉੱਥੇ ਹੋ ਰਿਹਾ, ਕਿਵੇਂ ਮੀਟਿੰਗਾਂ ਹੁੰਦੀਆਂ, ਕਿਵੇਂ ਸਿੰਘ ਸਭਾ ਨਾਲ ਵਰਤਾਓ ਹੋ ਰਿਹਾ, ਕੀ ਉੱਥੇ ਚਮਚਾਗਿਰੀਆਂ ਹੋ ਰਹੀਆਂ।